ਨਾਮ ਸਿਮਰਨ ਦੇ ਵਿੱਚ ਸਾਨੂੰ ਅੰਦਰੋਂ ਉਦੋਂ ਤੱਕ ਨਾਮ ਸੁਣਾਈ ਨਹੀਂ ਦਿੰਦਾ ਜਦ ਤੱਕ ਅਸੀਂ ਸਹੀ ਤਰੀਕੇ ਦੇ ਨਾਲ ਚੌਂਕੜਾ ਮਾਰ ਕੇ ਬੈਠਦੇ ਨਹੀਂ, ਸਹੀ ਤਰੀਕੇ ਦੇ ਨਾਲ ਬੋਲਦੇ ਨਹੀਂ, ਸਹੀ ਤਰੀਕੇ ਦੇ ਨਾਲ ਸੁਣਦੇ ਨਹੀਂ, ਸਹੀ ਤਰੀਕੇ ਦੇ ਨਾਲ ਧਿਆਨ ਦੇ ਵਿੱਚ ਨਹੀਂ ਬੈਠਦੇ। ਇਸ ਤੋਂ ਪਹਿਲਾਂ ਜਿੰਨਾ ਮਰਜ਼ੀ ਦੁਨੀਆ ਭਰ ਦਾ ਗਿਆਨ ਲੈ ਕੇ ਜ਼ੋਰ ਲਾ ਲਈਏ, ਸਾਨੂੰ ਅੰਦਰੋਂ ਨਾਮ ਨਹੀਂ ਸੁਣਾਈ ਦਿੰਦਾ। ਜਿਸ ਨਾਮ ਦੇ ਨਾਲ ਗੁਰਬਾਣੀ ਸਾਨੂੰ ਜੁੜਨ ਵਾਸਤੇ ਕਹਿੰਦੀ ਆ, ਉਹ ਨਾਮ ਸਾਨੂੰ ਅੰਦਰੋਂ ਨਹੀਂ ਸੁਣਾਈ ਦਿੰਦਾ। ਅਸੀਂ ਜਦੋਂ ਵੀ ਅੱਖਾਂ ਬੰਦ ਕਰਕੇ ਬੈਠਦੇ ਹਾਂ ਤਾਂ ਮੱਥੇ ਤੇ ਭਾਰਾ ਭਾਰਾ ਮਹਿਸੂਸ ਹੁੰਦਾ, ਅੱਖਾਂ ਸਾਡੀਆਂ ਫੜਕਦੀਆਂ ਰਹਿੰਦੀਆਂ, ਉਹ ਵੀ ਨਹੀਂ ਟਿਕਦੀਆਂ। ਹੁਣ ਅਜਿਹਾ ਆਪਾਂ ਕੀ ਕਰੀਏ ਕਿ ਜਿਹਦੇ ਨਾਲ ਸਾਡਾ ਮੱਥਾ ਭਾਰੀ ਨਾ ਹੋਵੇ? ਮੰਨ ਲਓ ਜੇ ਆਪਾਂ ਸਿਮਰਨ ਕਰਨ ਬੈਠੇ ਹਾਂ ਤੇ ਆਪਣਾ ਮੱਥਾ ਭਾਰੀ ਹੋ ਰਿਹਾ, ਤਾਂ ਇਸ ਦਾ ਮਤਲਬ ਅਸੀਂ ਜੋ ਸਾਡਾ ਧਿਆਨ ਆ, ਸੁਰਤੀ ਆ, ਉਹਨੂੰ ਕਿਤੇ ਹੋਰ ਪਾਸੇ ਲੈ ਕੇ ਜਾ ਰਹੇ ਹਾਂ। ਸਾਡੇ ਅੰਦਰ ਆਪਣੇ ਬਣਾਏ ਹੋਏ ਵਿਚਾਰ ਹੀ ਸਾਨੂੰ ਤੰਗ ਕਰਦੇ ਆ। ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਸਿਮਰਨ ਕਰਨਾ ਆ, ਫੋਕਸ ਆਪਾਂ ਇੱਕੋ ਇੱਕ ਚੀਜ਼ ਤੇ ਕਰਨਾ ਆ ਕਿ ਜੋ ਅਸੀਂ ਰਸਨਾ ਤੋਂ ਬੋਲਣਾ ਆ ਉਹਨੂੰ ਹੀ ਸੁਣਨਾ ਆ। ਤੇ ਸੁਣਨਾ ਵੀ ਆਪਾਂ ਇਸ ਤਰੀਕੇ ਆ, ਜਿਵੇਂ ਮੰਨ ਲਓ ਆਪਾਂ ਇੱਕ ਕਮਰੇ ਦੇ ਵਿੱਚ ਬੈਠੇ ਆ ਤੇ ਬਾਹਰੋਂ ਆਪਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਆਵਾਜ਼ ਸੁਣਾਈ ਦਿੰਦੀ ਆ, ਕੋਈ ਸਾਊਂਡ ਸੁਣਾਈ ਦਿੰਦਾ, ਜਿਵੇਂ ਕਿਸੇ ਵੀ ਵਾਹਨ ਦਾ ਹੋਰਨ ਹੋ ਸਕਦਾ, ਗੁਰਦੁਆਰੇ ਜਦੋਂ ਗ੍ਰੰਥੀ ਸਿੰਘ ਪਾਠ ਕਰਦੇ ਨੇ ਉਹ ਆਵਾਜ਼ ਹੋ ਸਕਦੀ। ਹੁਣ ਜਦੋਂ ਆਪਾਂ ਕਮਰੇ ਦੇ ਵਿੱਚੋਂ ਬੈਠ ਕੇ ਇਹ ਆਵਾਜ਼ਾਂ ਸੁਣਾਂਗੇ ਤਾਂ ਸਾਡਾ ਕੋਈ ਮੱਥਾ ਭਾਰੀ ਨਹੀਂ ਹੁੰਦਾ, ਕਿਉਂਕਿ ਆਪਾਂ ਇਸ ਆਵਾਜ਼ ਨੂੰ ਬੜੇ ਹੀ ਸਹਿਜ ਸੁਭਾਏ ਹੋ ਹੋ ਕੇ ਸੁਣਦੇ ਹਾਂ। ਕੋਈ ਖਾਸ ਆਪਾਂ ਧਿਆਨ ਨਹੀਂ ਦਿੱਤਾ, ਕੋਈ ਖਾਸ ਵਿਚਾਰ ਨਹੀਂ ਲਿਆ। ਪਰ ਜਦੋਂ ਹੀ ਆਪਾਂ ਸਿਮਰਨ ਕਰਦੇ ਹਾਂ, ਸਾਡੇ ਅੰਦਰ ਤਰ੍ਹਾਂ ਤਰ੍ਹਾਂ ਦੇ ਵਿਚਾਰ ਚੱਲਦੇ ਆ। ਕਈ ਜੀ ਪ੍ਰਕਾਸ਼ ਵੇਖਣਾ ਚਾਹੁੰਦੇ ਆ, ਤਾਂ ਕਰਕੇ ਉਹ ਆਪਣੇ ਅੱਖਾਂ ਉੱਪਰ ਚੜ੍ਹਾ ਲੈਂਦੇ ਆ। ਕਈ ਜੀਵਾਂ ਨੇ ਸੁਣਿਆ ਕਿ ਦਸਮ ਦੁਆਰ ਇੱਥੇ ਤੀਸਰਾ ਨੇਤਰ ਹੈ, ਭਰਵੱਟਿਆਂ ਦੇ ਵਿਚਕਾਰ, ਇੱਥੇ ਧਿਆਨ ਲਾ ਲੈਂਦੇ ਆ। ਧਿਆਨ ਲਗਾ ਕੇ ਇੱਥੇ ਜੋ ਵੀ ਮੰਤਰ ਦਾ ਉਹ ਉਚਾਰਨ ਕਰਦੇ ਆ, ਉਸ ਮੰਤਰ ਨੂੰ ਸੁਣਨ ਦੀ ਬਜਾਏ ਉਹਦੇ ਅੱਖਰਾਂ ਦਾ ਨਕਸ਼ਾ ਬਣਾਉਂਦੇ ਆ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਲੋਕੀ ਕਰਦੇ ਨੇ, ਜਿਹਦੇ ਕਰਕੇ ਸਾਡਾ ਮੱਥਾ ਭਾਰੀ ਹੋਣ ਲੱਗ ਜਾਂਦਾ, ਸਿਮਰਨ ਦੇ ਵਿੱਚ ਸਾਨੂੰ ਆਨੰਦ ਹੀ ਨਹੀਂ ਆਉਂਦਾ। ਹੁਣ ਸਾਡਾ ਮੇਨ ਮਕਸਦ ਕੀ ਸੀ ਸਿਮਰਨ ਕਰਨ ਦਾ? ਕਿ ਸਾਨੂੰ ਆਨੰਦ ਆਵੇ, ਮਨ ਸਾਡਾ ਚੜ੍ਹਦੀ ਕਲਾ ਦੇ ਵਿੱਚ ਹੋ ਜਾਵੇ, ਤਰ੍ਹਾਂ ਤਰ੍ਹਾਂ ਦੇ ਜੋ ਸਾਨੂੰ ਵਹਿਮ ਭਰਮ ਨੇ ਉਹਨਾਂ ਸਾਰੇ ਵਹਿਮਾਂ ਭਰਮਾਂ ਤੋਂ ਅਸੀਂ ਉੱਪਰ ਉੱਠ ਜਾਈਏ। ਸਾਡਾ ਮੇਨ ਮਕਸਦ ਇਹ ਸੀਗਾ ਵੀ ਪਰਮਾਤਮਾ ਦੇ ਨਾਮ ਨੂੰ ਸੁਣ ਲਈਏ, ਉਹਦੇ ਨਾਲ ਜੁੜ ਜਾਈਏ, ਪਰਮਾਤਮਾ ਨੂੰ ਵੇਖ ਲਈਏ, ਉਹਦੀ ਯਾਦ ਨੂੰ ਅੰਦਰ ਵਸਾ ਲਈਏ। ਪਰ ਜਦ ਤੱਕ ਸਾਡੇ ਅੰਦਰ ਇਹ ਚੀਜ਼ਾਂ ਮੂਹਰੇ ਰੁਕਾਵਟ ਪਾ ਰਹੀਆਂ, ਮੱਥਾ ਭਾਰੀ ਹੋਣਾ, ਜਾਂ ਅਸੀਂ ਆਪ ਗਲਤ ਤਰੀਕੇ ਨਾਲ ਧਿਆਨ ਲਾ ਰਹੇ ਹਾਂ, ਜਾਂ ਸਿਮਰਨ ਦਾ ਅਭਿਆਸ ਵੀ ਨਹੀਂ ਚੰਗੀ ਤਰ੍ਹਾਂ ਕਰ ਰਹੇ, ਤਾਂ ਨਾਮ ਤੱਕ ਪਹੁੰਚਣਾ ਮੁਸ਼ਕਿਲ ਹੈ। ਜੇ ਨਾਮ ਪ੍ਰਗਟ ਵੀ ਹੋ ਗਿਆ ਤਾਂ ਵੀ ਨਾਮ ਸੁਣਿਆ ਨਹੀਂ ਜਾਣਾ, ਮੱਥਾ ਭਾਰੀ ਹੋਵੇਗਾ।
ਹੁਣ ਕਰਨਾ ਆਪਾਂ ਕੀ ਆ ਕਿ ਸਾਡਾ ਮੱਥਾ ਭਾਰੀ ਨਾ ਹੋਵੇ। ਜਿਵੇਂ ਆਪਾਂ ਪਹਿਲਾਂ ਵਿਚਾਰ ਕੀਤੀ ਕਿ ਇੱਕੋ ਇੱਕ ਫੋਕਸ ਇਹ ਆ ਕਿ ਅਸੀਂ ਸਿਮਰਨ ਕਰਨਾ, ਚਾਹੇ ਉਹ ਸਿਮਰਨ ਕਰਦੇ ਕਰਦੇ ਸਾਡੀ ਕੋਈ ਅਵਸਥਾ ਬਣੇ ਜਾਂ ਨਾ ਬਣੇ। ਆਪਾਂ ਰੈਗੂਲਰ ਇੱਕ ਜੋ ਜਿਵੇਂ ਆਪਾਂ ਰੋਟੀ ਪਾਣੀ ਖਾਂਦੇ ਹਾਂ, ਕੰਮਾਂ ਕਾਰਾਂ 'ਤੇ ਜਾਂਦੇ ਹਾਂ, ਪਤਾ ਆ ਵੀ ਕੰਮ 'ਤੇ ਆਪਾਂ ਜਾਵਾਂਗੇ ਤੀਹ ਦਿਨ, ਤਾਂ ਤੀਹ ਦਿਨਾਂ ਬਾਅਦ ਆਪਾਂ ਨੂੰ ਜਾ ਕੇ ਉਹਦਾ ਫਲ ਮਿਲਣਾ, ਤਨਖਾਹ ਮਿਲਣੀ ਆ। ਹੁਣ ਇਸੇ ਤਰ੍ਹਾਂ ਸਿਮਰਨ ਅਭਿਆਸ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਕਿ ਜੋ ਆਪਾਂ ਇਹ ਕਰਮ ਕਰ ਰਹੇ ਹਾਂ ਜਾਂ ਮਾਲਕ ਕਰਵਾ ਰਹੇ ਆ, ਇਹਦਾ ਫਲ ਸਾਨੂੰ ਕਦੋਂ ਮਿਲਣਾ। ਜਿੱਦਾਂ ਆਪਣੇ ਅੰਦਰ ਉਹ ਤੀਹ ਦਿਨਾਂ ਦਾ ਟਾਰਗੇਟ ਹੁੰਦਾ ਆ, ਇਹਦੇ ਵਿੱਚ ਆਪਾਂ ਅਨਲਿਮਟਿਡ ਰੱਖਣਾ, ਬਸ ਆਪਾਂ ਰੋਜ਼ਾਨਾ ਇਹ ਸਿਮਰਨ ਕਰਨਾ ਹੈ। ਤੁਸੀਂ ਇਹ ਸੋਚ ਕੇ ਸਿਮਰਨ ਦੇ ਵਿੱਚ ਬੈਠੋ। ਫਿਰ ਜੋ ਰਸਨਾ ਤੋਂ ਬੋਲਦੇ ਪਏ ਆ ਉਹਦੀ ਧੁਨ ਦੇ ਵਿੱਚ, ਕਹਿਣ ਦਾ ਭਾਵ ਕੀ ਆ, ਸਿੰਪਲ ਸਿੰਪਲ ਸਰਲ ਤਰੀਕੇ ਦੇ ਨਾਲ ਸਮਝੋ, ਆਪਣੀ ਹੀ ਆਵਾਜ਼ ਦੇ ਵਿੱਚ ਧਿਆਨ ਦੇਣਾ। ਹੁਣ ਆਪਣੀ ਹੀ ਆਵਾਜ਼ ਨੂੰ ਸੁਣਨ ਲੱਗੇ ਸਾਡਾ ਮੱਥਾ ਭਾਰੀ ਨਹੀਂ ਹੋਵੇਗਾ। ਫਿਰ ਪਹਿਲਾਂ ਪਹਿਲਾਂ ਉੱਚੀ ਸਿਮਰਨ ਕਰਨਾ ਆ ਜਦ ਤੱਕ ਵਿਚਾਰ ਆ। ਜਦੋਂ ਵਿਚਾਰਾਂ ਨੂੰ ਠੱਲ ਪੈ ਗਈ ਫਿਰ ਪਿਆਰ ਦੇ ਨਾਲ ਕਰਨਾ। ਕਿਹੜੀ ਉਹ ਮਾਲਾ ਫੇਰਨੀ ਆ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਵੇਂ ਜਿਵੇਂ ਸਹਿਜ ਬਣਦਾ ਗਿਆ ਆਵਾਜ਼ ਨੂੰ ਵੀ ਘਟਾਉਂਦੇ ਜਾਓ, ਬਾਅਦ ਦੇ ਵਿੱਚ ਧਿਆਨ ਦੇ ਵਿੱਚ ਬੈਠ ਜਾਓ। ਧਿਆਨ ਦੇ ਵਿੱਚ ਬੈਠ ਕੇ ਵੀ ਆਪਣੀ ਬਾਡੀ ਦੇ ਕਿਸੇ ਪਾਰਟ ਦੇ ਵਿੱਚ ਧਿਆਨ ਨਹੀਂ ਲਗਾਉਣਾ। ਧਿਆਨ ਜੋ ਵੀ ਆਪ ਨੂੰ ਨੇਤਰਾਂ ਦੇ ਅੱਗੇ ਹਨੇਰਾ ਦਿਖਾਈ ਦਿੰਦਾ ਆ ਉਸ ਨੂੰ ਵੇਖਣਾ ਹੈ। ਇੱਥੇ ਮਨ ਦਾ ਆਸਣ ਲੱਗਦਾ। ਆਸਣ ਦਾ ਮਤਲਬ ਕਿ ਮਨ ਨੂੰ ਆਪਾਂ ਇੱਥੇ ਬਿਠਾ ਦੇਣਾ। ਧਿਆਨ ਕਿੱਥੇ ਲਾਉਣਾ ਹੈ? ਪਹਿਲਾਂ ਜੋ ਰਸਨਾ ਤੋਂ ਬੋਲਦੇ ਸੀ ਵਾਹਿਗੁਰੂ, ਫਿਰ ਜੋ ਅੰਦਰੋਂ ਉਹ ਸ਼ਬਦ ਪ੍ਰਗਟ ਹੋ ਗਏ ਉਹਨਾਂ ਦੇ ਵਿੱਚ ਧਿਆਨ ਰੱਖਣਾ ਹੈ। ਇਹ ਹੈ ਬਹੁਤ ਹੀ ਸਰਲ ਤਰੀਕਾ ਜਿਸ ਦੇ ਨਾਲ ਦੋ ਮਿੰਟਾਂ ਦੇ ਵਿੱਚ ਸਾਡਾ ਜੋ ਮੱਥਾ ਵੀ ਭਾਰੀ ਹੁੰਦਾ ਸੀ ਉਹ ਹਲਕਾ ਹੋ ਜਾਵੇਗਾ।